ਪਿੰਡ ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨੂੰ ਵੋਟਾਂ ਪੈਣੀਆਂ ਚਾਹੀਦੀਆਂ ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ ਬੋਲੀ ਦਾ ਉਦੋਂ ਨੌਲਾ ਤੇ ਆ ਗਿਆ ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ ਜਸਵਿੰਦਰ ਸਿੰਘ ਬਿੱਲੇ ਨੇ ਉਹਦੇ ਕੋਲ ਇੱਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਕਿ ਮੈਂ ਛੱਪੜ ਦੇਣਾ ਜੇ ਮੈਨੂੰ ਸਰਵਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ ਉਸ ਤੋਂ ਬਾਅਦ ਫਿਰ ਥੋੜੀ ਥੋੜੀ ਅਵੇਂ ਛੇੜ ਚੁਲਕਾ ਜਾ ਮੁੱਦਾ ਬਣ ਗਿਆ ਵੀ ਅਸੀਂ ਮਾੜੀ ਬੋਲੀ ਹੋਣ ਦਾ ਵੀ ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਕਹਿੰਦੇ ਵੀ 2 ਕਰੋੜ ਤੱਕ ਵੀ ਦਵਾਵਾਂਗੇ ਤੇ ਅਸੀਂ ਮਤਲਬ ਵੀ ਆਵਾਂਗੇ ਦੇ ਇੱਥੇ ਤੇ ਮੁਰਕੇ ਲੋਕਾਂ ਨੇ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਨੇ ਕਿਹਾ ਵੀ ਆਪਾਂ ਇਲੈਕਸ਼ਨ ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਉਣਗੀਆਂ ਇਸ ਤਰ੍ਹਾਂ ਬੋਲੀ ਕਰਕੇ ਤੇ ਲੈਣਾ ਚਾਹੀਦਾ ਸਰਪੰਚ ਨੂੰ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਕਰ ਹੋਣਾ ਚਾਹੀਦਾ ਇਹ ਗਲਤ ਕਰ ਗਿਆ ਕੀ ਕਰਵਾਈ ਹੁੰਦੀ ਸੀ ਕਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰ ਲੈ ਵਧੀਆ ਹੈ ਨਾ ਉਹ ਵਧੀਆ ਹੈ ਕੀ ਨਾਮ ਹੈ ਜੀ ਚਿਰਨਜੀਤ ਸਿੰਘ ਖਾਲਸਾ ਜੀ ਜੀ ਕੀ ਹੋਇਆ ਅੱਜ ਇਹ ਜਿਹੜਾ ਪਰਸੋਂ ਚੋਅ ਦਾ ਮੁੱਦਾ ਸਾਡੇ ਪਿੰਡ ਛੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਨੇ 2 ਕਰੋੜ ਰੁਪਈਆ ਲਾਇਆ ਉਹਦੇ ਮੁੱਦੇ ਤੇ ਅਜੈ ਸਿੰਘ ਸਾਹਿਬ ਆਪ ਆਏ ਸੀ ਇੱਥੇ ਤੇ ਉਹ ਕੋਈ ਦਾ ਨਹੀਂ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਇਏ ਗਏ ਦੂਰੀ ਕੋਈ ਪਾਰਟੀ ਦੇ ਵਿੱਚ ਇਨਵੋਲਵ ਨਹੀਂ ਹੈ ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹ ਹੀ ਵੋਟਾਂ ਪੈਣ ਭਾਏ 2 ਕਿ 5 ਕਰੋੜ ਹੀ ਕੋ ਦੇ ਹੀ ਸਰਪੰਚ ਨਹੀਂ ਬਣਾਉਣਾ ਇਸ ਤਰ੍ਹਾਂ ਵੋਟਾਂ ਪੈਣ ਗਿਆ ਤੇ ਉਹ ਵੀ ਉਹਨਾਂ ਨੇ ਵੇਖਿਆ ਠੀਕ ਹੈ ਵੋਟਾਂ ਪੈਣ ਗਿਆ ਕੀ ਸਮਝਦੇ ਜਿਸ ਤਰ੍ਹਾਂ ਇਹ ਬੋਲੀ ਦੇਣਾ ਜਾਇਜ਼ ਅਗਰ ਜਾਇ ਨਹੀਂ ਬਿਲਕੁਲ ਨਹੀਂ ਜਾਇਜ਼ ਹੈ ਜੀ ਮੈਂ ਸੈਂਟਰਲ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ ਇਹਦੇ ਵੇਲੇ ਪਹਿਲੀ ਗੱਲ ਤੇ ਪਰਚਾ ਬਣ ਜਾ 2 ਕਰੋੜ ਰੁਪਇਆ ਤੁਹਾਨੂੰ ਪਤਾ ਕਿਤੋਂ ਕਿਤੋਂ ਦੀ ਕੀ ਘੁੰਮਦਾ ਨੇ ਬਾਕੀ ਭਾਜਪਾ ਵਾਲਿਆਂ ਐਡਾ ਕੋ ਰੌਲਾ ਨਹੀਂ ਇਹਨਾਂ ਦਾ ਤੇ ਗਲਤ ਐ 2 ਕਰੋੜ ਬੋਲੀ ਬਿਲਕੁਲ ਗਲਤ ਐ ਤੇ ਧੰਨ 10 ਰੁਪਏ ਅੱਜ ਕੀ ਕਰਨਾ ਹੈ ਜੀ ਬੋਲੀਆ ਜਾਨਮ ਕੈਨਸਲ ਹੈ ਜੋਰ ਕੇ ਰਿਸਰਚ ਕਰਾਓਗਾ ਹਾਂ ਜੀ ਇੱਕ ਮਿੰਟ ਜੀ ਇੱਕ ਮਿੰਟ ਇੱਕ ਮਿੰਟ ਯਾਰ ਇੱਥੇ ਤੁਸੀਂ ਮੇਰੇ ਕੋਲ ਆਫਿਸ ਹੈ ਸਰ ਇੱਥੇ ਕਰਨੀ ਹੈ ਜੀ ਆਫਿਸ ਨਹੀਂ ਆਏ ਜੋ ਸਰ ਫਾਈਲ ਚੱਲਦਾ ਪਿਆ ਸੀ ਜੀ ਆਰਾ ਮੈਂ ਰੋਣਾ ਪੈਂਦਾ ਨਹੀਂ ਨਹੀਂ ਲੜੀ ਜਾਂਦੇ ਨੇ ਜੋ ਤੁਸੀਂ ਕੀਤਾ ਉਹ ਦੱਸ ਦਿਓ ਬਸ ਅਸੀਂ ਇੱਥੇ ਇਨਵੈਸਟੀਗੇਸ਼ਨ ਕਰਨ ਆਏ ਸੀਗੇ ਕਿ ਇਲੈਕਸ਼ਨ ਹੋਣੀ ਹੈ ਜਾਂ ਨਹੀਂ ਹੋਣੀ ਹੈ ਸਾਰੇ ਨੇ ਸ਼ਾਂਤੀ ਨਾਲ ਕਿਹਾ ਕਿ ਅਸੀਂ ਆਪਦੇ ਆਪ ਦੇ ਪੇਪਰ ਭਰਾਂਗੇ ਇਲੈਕਸ਼ਨ ਹੋਊਗੀ that is जी, all ਜਿਨ੍ਹਾਂ ਨੇ ਕੱਲ ਬੋਲੀ ਦਿੱਤੀ ਜਾਂ ਕਾਨੂੰਨ ਦੀ ਲੰਗੜਾ ਕੀਤੀ ਡੀਸੀ ਸਾਹਿਬ ਨੇ ਕੁਛਰੇ ਕੋਈ ਗੱਲ ਕਹੀ ਹੈ ਕਿ ਉਹਨਾਂ ਦੇ ਖਿਲਾਫ ਵੱਧੀ ਕਾਰਵਾਈ ਕੀਤੀ ਉਹ ਅਸੀਂ ਜੋ ਅਕੋਰਡਿੰਗ ਟੂ ਦੀ ਲਾ ਬਣਦਾ ਆ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ ਪਰ ਇਸ ਟਾਈਮ ਸਾਡੇ ਸਾਹਮਣੇ ਆਇਆ ਕਿ एवरीवन ਵਾਂਟਸ ਇਲੈਕਸ਼ਨ ਕਿ ਹੋਇਆ ਵਾ ਕਿ ਬੁਨਦੀ ਹੋਈ ਹੈ ਕਿ ਨਹੀਂ ਹੋਈ ਉਹ ਸਾਹਮਣੇ ਨਹੀਂ ਆਇਆ ਅਜੇ ਇੱਤ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਜੋ ਪੜਦੀ ਹੈ ਕਾਰਵਾਈ ਕਰਾਂਗੇ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਹਰਦੋਵਾਲ ਜਿੱਥੇ ਕਿ ਪੰਚਾਇਤ ਦੀ ਬੋਲੀ 2 ਕਰੋੜ ਰੁਪਏ ਦੀ ਲੱਗੀ ਸੀ ਬੋਲੀ ਲਾਉਣ ਵਾਲੇ ਵਿਅਕਤੀ ਖਿਲਾਫ ਕਦੋਂ ਕਾਰਵਾਈ ਹੋਏਗੀ ਇਹ ਤਾਂ ਸਮਾਂ ਹੀ ਦੱਸੇਗਾ ਪਰ ਇਹ ਸਾਰੇ ਘਸ ਨੇ ਇਹ ਜ਼ਾਹਰ ਕਰ ਦਿੱਤਾ ਹੈ ਕਿ ਲੋਕਤੰਤਰ ਦੇ ਇਸ ਦੌਰ ਵਿੱਚ ਵੀ ਲੋਕਾਂ ਦੀ ਇਹ ਮਾਨਸਿਕਤਾ ਬਣੀ ਹੋਈ ਹੈ ਕਿ ਪੈਸੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ ਹੈ ਗੁਰਦਾਸਪੁਰ ਤੋਂ ਲਭਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਇੰਟਰੈਟ ਜਦੋਂ ਜਿੱਦੀ ਇੱਥੇ ਮੈਂ ਇੱਥੇ ਮੈਂ ਪੁੱਛ ਸਕਦਾ ਇੱਥੇ ਮੈਂ ਇਹ ਕਹਿਦਾ ਕੈਮ ਰੱਖਿਆ ਇਹਨਾਂ ਲੋਕਾਂ ਨੂੰ ਥੋੜਾ ਬੋਦਾ ਹੋਰ ਕੋਣ ਕਾਲੀ ਦੇ ਭਰਿਆ ਇਹਦੇ ਇਹਨਾਂ ਪਾਸੇ ਦੇ ਨਾਲ ਦਿਨਾਂ ਦੇ ਬੋਲੀ ਜੀ ਬੋਲੀ ਮੈਂ ਸਮਝ ਗਿਆ ਸਮਝ ਗਿਆ ਪਰ ਇਹਦੀ ਜੀ ਦੂਰ ਅਰੇ ਇਹਦੇ ਤੇ ਲੱਗੇ ਉਹਨਾਂ ਕਹਿੰਦੇ ਲੱਗਦਾ ਨਾ ਪੈਸੇ ਤੇ 2 ਕਰੋੜ ਰੁਪਏ ਦੇ ਲੱਗਣ ਜਿੰਨੂੰ ਕੋਈ ਸਰਪੰਚ ਪੈਸੇ ਨਹੀਂ ਹੋਈ ਗੱਲ ਨਹੀਂ ਹੋਏਗਾ ਸਾਲ ਜਣੇ ਤੋਂ 2 ਕਰੋੜ ਤੇ ਬੋਲੀ ਨਹੀਂ ਮੁੱਚੀ ਸਮਝ ਆ ਅਸਲ ਵਿੱਚ ਇਹ ਅਜੀਬ ਮੈਨੂੰ ਯਾਦ ਲੱਗਦਾ ਹੈ 60 ਲੱਖ ਲੱਗਦਾ ਮੈਂ ਕਿਲਾ ਛੱਪੜ ਵਾਸਤੇ ਦੇਣ ਨੂੰ ਤਿਆਰ ਹੈ ਮੈਂ ਮੈਂ 50 ਲੱਖ ਰਪਏ ਕਿਲਾ ਹੋਵੇ 60 ਦਾ ਹੋਵੇ ਮੈਂ ਉਹ ਕਿਲਾ ਦੇਣ ਨੂੰ ਤਿਆਰ ਹਾਂ ਤੇ ਦੂਜੀ ਆਵਾਜ਼ ਦਵਾਤੀ ਕਿ ਭਾਵਤ ਸੰਸੇ ਜੀ ਹੋਣਾ ਕਿ ਮੈਂ 52 ਲੱਖ ਦੇਣ ਨੂੰ ਤਿਆਰ ਹਾਂ ਦੋ ਮਿੰਟ ਬਾਅਦ ਸਾਰਾ ਨਹੀਂ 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 ਮੇਰੀ ਗੱਲ ਨਹੀਂ ਬੋਲਣਾ ਬਾਅਦ ਵਿੱਚ ਨਹੀਂ ਹੋਣੀ ਠੀਕ ਹੈ ਬਾਅਦ ਜੋ ਮਾਰ ਦੂਗਾ ਕੀ ਨਹੀਂ ਇਹ ਕੰਨ ਜਿਹੜੀ ਬੋਲੀ ਆਉਂਦੀ ਹੈ ਸਪੀਕਰ ਚ ਆਵਾਜ਼ ਆਉਂਦੀ ਆ ਵਸਾ ਦਾ ਪਿੰਡ ਸੁਣ ਰਿਹਾ ਮੈਂ ਕਦਾ ਨਹੀਂ ਸੁਣ ਰਿਹਾ ਹਾਂ ਮੈਂ ਹੁਣ ਗੁਰੂ ਕੋਲ ਪਾ ਲੈਣਾ ਖਲੋਣੇ ਹੋਣ ਕਰਦਾ ਨਹੀਂ ਚਲੋ ਛੱਡੋ ਹੁਣ ਠੀਕ ਆ ਜੀ ਮੀਂਹ ਕਿਉਂ ਮੀਂਹ ਜੀ ਸਿੰਘ ਜੀ ਮੀਂਹ ਬਣੀਆ ਨਹੀਂ ਉਹ ਅਹੀਂ ਮੋਟਾ ਸਰਪੰਚ ਆ ਗਿਆ ਜਾ ਤੂੰ ਕਿੰਨਾ ਦੇਵ ਆ ਸੁਣ ਇਹ ਰੱਖਿਆ ਗਿਆ ਇਹ ਰੋ ਗਾੜੀ ਦੀ ਹੁਣ ਬੋਲਣਾ ਬੋਲੋ ਜੱਟਾ ਕਈ ਮਲੇ ਹਾਂਜੀ ਜੀ ਬਈ ਪੰਜਾਹ ਨੇ ਮੈਨੂੰ ਡੇਢ ਕਿਲਾ ਉਥੇ ਪੰਚਾਇਤੀ ਜ਼ਮੀਨ ਤੋਂ